ਬਿਨਾਂ ਲੋਕਾਂ ਦੇ ਮੇਰਾ ਹੀ ਅੱਲਾ ਹੋਵੇ, ਹਰ ਕੋਈ ਆਪਣੀ ਉਮਤ ਦਾ ਭਲਾ ਮੰਗੇ, ਹਜ਼ਰਤ ਦੱਤ ਭਾਵੇਂ ਰਲਾ ਹੋਵੇ। ਐ ਪਰ ਗੁਰੂ ਨਾਨਕ ਦੋਵੇਂ ਵਕਤ ਆਖੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਇੱਕ ਜੈਕਾਰਾ ਸਮਾਪਤੀ ਦਾ ਲਾਉਣ ਲੱਗਾ, ਮੈਂ ਸਟੇਜ ਛੱਡਣ ਲੱਗਾ। ਸਾਰਿਆਂ ਦਾ ਧੰਨਵਾਦ, ਕੈਮਰੇ ਵਾਲਿਆਂ ਦਾ, ਸਾਰੀ ਗੁਰੂ ਕੀ ਸੰਗਤ ਦਾ ਧੰਨਵਾਦ ਹੈ। ਭਾਈ ਸਿਰ ਮੱਥੇ ਤੁਹਾਡਾ, ਕਦਮ ਕਦਮ ਚੱਲ ਕੇ ਆਏ, ਉਹ ਸਾਡੇ ਸਿਰ ਮੱਥੇ ਪ੍ਰਵਾਨ। ਧੰਨਵਾਦ ਹੈ ਤੁਸੀਂ ਪਹੁੰਚੇ ਹੋ। ਬੇਨਤੀ ਹੈ, ਮੋਰਚਾ ਰੋਜ਼ ਲੱਗਾ, ਵੱਧ ਤੋਂ ਵੱਧ ਸਾਥ ਦਿਓ। ਇਹਨਾਂ ਅੰਨੀਆਂ ਬੋਲੀਆਂ ਗੂੰਗੀਆਂ ਸਰਕਾਰਾਂ ਨੂੰ ਕੁਝ ਸ਼ਰਮ ਆਵੇ, ਇਹ ਇਨਸਾਫ ਕਰਨ ਜੋਗੇ ਹੋ ਜਾਣ। ਨਹੀਂ ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਕੁੱਤਾ ਰਾਜ ਬਹਾਲੀਆ ਫਿਰ ਚੱਕੀ ਚੱਟੈ, ਕਿਉਂਕਿ ਰਾਜ ਕਰਨ ਦੀ ਅਕਲ ਹੈ ਨਹੀਂ। ਅਯੋਗ ਬੰਦਾ ਯੋਗਤਾ ਦੀ ਕੁਰਸੀ ਤੇ ਬੈਠੇਗਾ ਤੇ ਅਯੋਗ ਫੈਸਲੇ ਕਰੇਗਾ। ਉਹਦੇ ਵਿੱਚ ਘਾਟ ਸਾਡੀ ਹੈ, ਇਹਨਾਂ ਸਰਕਾਰਾਂ ਦੀ ਵੀ ਬਹੁਤੀ ਨਹੀਂ। ਮੂੰਹ ਚੁੱਕ ਕੇ ਅਸੀਂ ਬੋਤਲ ਸ਼ਰਾਬ ਦੀ ਮਿਲ ਗਈ ਤਾਂ ਗਰਕ ਜਾਂਦੇ ਆ, ਭੁੱਕੀ ਦੀ ਮੁੱਠ ਮਿਲ ਗਈ ਤਾਂ ਵੀ ਅਸੀਂ ਵਿਕ ਜਾਂਦੇ ਆ। ਵਿਕਦੇ ਤੇ ਅਸੀਂ ਆ, ਤਾਂ ਇਹਨਾਂ ਨੂੰ ਵੋਟਾਂ ਪਾ ਦਿੰਦੇ ਤੇ ਸਾਡੇ ਸਿਰ ਤੇ ਬਹਿ ਕੇ ਸਾਨੂੰ ਜੁੱਤੀਆਂ ਮਾਰਦੇ ਨੇ। ਕਸੂਰ ਸਾਡਾ ਵੀ ਓਨਾ ਹੀ ਹੈ।